ਬਾਬਾ ਨੰਦ ਸਿੰਘ ਜੀ ਟਿੱਬਿਆਂ 'ਚ ਲੱਭਦੇ ਫਿਰਦੇ ਸੀ, ਟਿੱਬਿਆਂ 'ਚ ਝੋਰੜਾਂ। ਅਜੇ ਬਾਬਾ ਈਸ਼ਰ ਸਿੰਘ ਜੀ ਆਏ ਨਹੀਂ ਸੀ, ਉਦੋਂ ਦੀ ਗੱਲ ਹੈ। ਤੇ ਕਿਸੇ ਸੰਗੀ ਨੇ ਕਿਹਾ, ਬਾਬਾ ਜੀ ਇੱਥੇ ਟਿੱਬਿਆਂ 'ਚ ਕੀ ਲੱਭਦੇ ਹੋ ਝੋਰੜਾਂ? ਤੇ ਬਾਬਾ ਨੰਦ ਸਿੰਘ ਜੀ ਕਹਿੰਦੇ, ਇੱਥੇ ਟਿੱਬਿਆਂ 'ਚ ਸਾਡਾ ਲਾਲ ਗਵਾਚਿਆ। ਤੇ ਉਹ ਲਾਲ ਕਿਹੜਾ ਸੀ? ਬਾਬਾ ਈਸ਼ਰ ਸਿੰਘ ਜੀ। ਆਖੋ ਸਤਨਾਮ। ਤੇ ਫੇਰ ਬਾਬਾ ਈਸ਼ਰ ਸਿੰਘ ਜੀ ਨੂੰ ਸੁਪਨੇ 'ਚ ਦਰਸ਼ਨ ਹੁੰਦੇ ਆ ਕਿ ਬਾਬਾ ਨੰਦ ਸਿੰਘ ਜੀ ਬਾਜਾਂ ਮਾਰ ਰਹੇ, ਆਖੋ ਸਤਨਾਮ। ਫਿਰ ਬਾਬਾ ਈਸ਼ਰ ਸਿੰਘ ਜੀ ਆਪਣੇ ਮਿੱਤਰਾਂ ਨੂੰ ਨਾਲ ਲੈ ਕੇ, ਪਹਿਲਾ ਮਲਾਪ ਹੋਇਆ ਸੀ ਬਠਿੰਡੇ ਖੂਹੀ ਤੇ, ਜਿੱਦੇ ਬਾਬਾ ਨੰਦ ਸਿੰਘ ਜੀ ਨੂੰ ਬਾਬਾ ਈਸ਼ਰ ਸਿੰਘ ਜੀ ਪਹਿਲੀ ਵਾਰੀ ਮਿਲਦੇ ਆ, ਆਖੋ ਸਤਨਾਮ। ਉਹ ਖੂਹੀ ਅੱਜ ਵੀ ਮੌਜੂਦ ਹੈ ਬਠਿੰਡੇ, ਜਿੱਥੇ ਪਹਿਲੀ ਵਾਰੀ ਮਿਲਾਪ ਹੋਇਆ ਸੀ। ਕਹਿੰਦੇ ਬਾਬਾ ਨੰਦ ਸਿੰਘ ਜੀ ਨੇ ਅਰਦਾਸ ਕੀਤੀ, ਐ ਨਿਰੰਕਾਰ ਕੋਈ ਐਸਾ ਸੇਵਾਦਾਰ ਭੇਜੀ ਜਿਹੜਾ ਤਾੜਨਾ ਝੱਲ ਸਕੇ ਤੇ ਸਾਡੇ ਕੋਲ ਕੱਟ ਸਕੇ। ਕਹਿੰਦੇ ਉਸੇ ਦਿਨ ਫਿਰ ਬਾਬਾ ਈਸ਼ਰ ਸਿੰਘ ਜੀ ਆਏ ਸੀ, ਆਖੋ ਸਤਨਾਮ। ਫਿਰ ਉਹਨਾਂ ਨੇ ਐਸੀ ਤਾੜਨਾ ਝੱਲੀ ਤੇ ਐਸੀ ਸੇਵਾ ਕੀਤੀ, ਜਿਹੜੇ ਪੈਰ ਹੁੰਦੇ ਆ ਨਾ, ਪੈਰਾਂ 'ਚ ਵਿਆਈਆਂ ਫਟੀਆਂ, ਕਿੰਨੀਆਂ ਡੂੰਘੀਆਂ, ਇੱਕ ਇੱਕ ਡੇਢ ਡੇਢ ਇੰਚ ਡੂੰਘੀ ਵਿਆਈ। ਸੰਗੀਆਂ ਨੇ ਧੱਕੇ ਨਾਲ ਬਾਬਾ ਈਸ਼ਰ ਸਿੰਘ ਨੂੰ ਬਿਠਾ ਕੇ ਤੇ ਮੋਮ ਪਿਘਲਾ ਕੇ ਪਾਉਣੀ ਮੋਮਬੱਤੀ ਦੀ, ਵੀ ਪੈਰ ਇੰਨੇ ਫਟੇ ਹੋਏ ਸੀ ਬਾਬਾ ਜੀ ਦੇ। ਸਿਰ ਪੈਰਾਂ ਦੀ ਖਬਰ ਨਾ ਕੋਈ, ਵਿੱਚ ਮੁਹੱਬਤ ਤੇਰੀ, ਕੀ ਆਖਾਂ ਕੀ ਆਖ ਸੁਣਾਵਾਂ, ਹੋਸ਼ ਗਵਾਈ ਮੇਰੀ।